ਅੱਜ ਐਸ ਐਚ ਓ ਸਰਦੂਲਗੜ੍ਹ ਘੱਗਰ ਪੁਲ ਤੇ ਪਹੁੰਚ ਕੇ ਉੱਥੇ ਮੌਜੂਦ ਕੰਮ ਕਰ ਰਹੇ ਨੌਜਵਾਨਾਂ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆਏ। ਇਸ ਮੌਕੇ ਤੇ ਬੋਲਦਿਆਂ ਹੋਇਆਂ ਐਸ ਐਚ ਓ ਸਰਦੂਲਗੜ੍ਹ ਨੇ ਕਿਹਾ ਕਿ ਪੰਜਾਬ ਪੁਲਿਸ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਵੇਗਾ। ਇਸ ਦੌਰਾਨ ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ ਇਸ ਰਿਪੋਰਟ ਵਿੱਚ।
ਰਾਤ ਵੀ ਮੈਂ ਚੈੱਕ ਕਰਕੇ ਗਿਆ ਤੇ ਮਤਲਬ ਕਿ ਬਕਾਇਦਾ ਆਇਆ ਸੀ ਚੈੱਕ ਕਰਨ ਵਾਸਤੇ।
ਜਦੋਂ ਬੰਦ ਤੇ ਟਰੈਕਟਰ ਚੱਲਦੇ ਨੇ ਜੀ,
ਉਦੋਂ ਇੱਕ ਮੁਲਾਜ਼ਮ ਦੇ ਦਿਆ ਕਰੋ ਜੀ।
ਉੱਥੇ ਲਾ ਦਿੰਦੇ।
ਹਾਂਜੀ, ਉਹਦਾ ਮੁਲਾਜ਼ਮ ਦੇ ਦਿਆ ਕਰੋ ਸਾਨੂੰ।
ਉਹ ਲਾਣੇ ਮੁਲਾਜ਼ਮ, ਉਹ ਇਸੇ ਕਰਕੇ ਬੈਰੀਕੇਡ ਨਾ ਇਸੇ ਕਰਕੇ ਲਵਾਇਆ ਸੀ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ। ਮੈਨੂੰ ਪਤਾ ਦੇਖਣ ਵਾਸਤੇ ਉਹਦੇ ਵਿੱਚ ਪ੍ਰੋਬਲਮ ਆ ਜਾਂਦੀ, ਜਾਮ ਲੱਗਦਾ ਹੈਗਾ ਉਹਦੇ ਤੇ, ਕੋਈ ਜਿਹੜੀ ਟ੍ਰੈਫਿਕ ਮੁਲਾਜ਼ਮ ਨੇ ਆਪਣਾ ਕੋਈ ਹੈ। ਜੇ ਯਾਰ ਤੁਹਾਨੂੰ ਕੋਈ ਦਿੱਕਤ ਹੈ ਸਾਡੇ ਨਾਲ ਨਾ, ਜੋ ਮਰਜ਼ੀ ਸੰਪਰਕ ਕਰ ਲਓ। ਮੇਰਾ ਨੰਬਰ ਤਾਂ ਸਾਡੇ ਕੋਲ ਹੈਗਾ ਇਕਾਨਵੇਂ ਅੱਠ ਅੱਠ ਹਜ਼ਾਰ ਪਚਾਸੀ ਪੰਜ ਸੌ ਚਾਲੀ, ਜੋ ਮਰਜ਼ੀ ਚੌਵੀ। ਅਸੀਂ ਇਹਨਾਂ ਨੂੰ ਸਾਰਿਆਂ ਨੂੰ ਕਹਿੰਦੇ ਵੀ ਇੱਕ ਸਾਰੇ ਇਕੱਠੇ ਹੋ ਕੇ ਰਹਿਣ, ਕੋਈ ਆਪਦਾ ਅ, ਭਾਵ ਆਪਣੇ ਜੋ ਵੀ ਜਿੰਨੀ ਵੀ ਆਪ- ਆਪਸ 'ਚ ਹੈਗੀ ਹੈ, ਰਲ ਮਿਲ ਕੇ ਕੰਮ ਕਰਨ। ਤੇ ਬਾਕੀ ਜੋ ਇਹਨਾਂ ਨੂੰ ਸਾਡੀ ਸਹਾਇਤਾ ਦੀ ਲੋੜ ਹੈ, ਅਸੀਂ ਨਾਲ ਕਰਾਂਗੇ। ਕੋਈ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਹੈ, ਅਸੀਂ ਉਹ ਕਰਾਂਗੇ। ਜਿਵੇਂ ਹੁਣ ਇਹਨਾਂ ਨੇ ਦੱਸਿਆ ਕਿ ਇੱਥੇ ਵੀ ਕਾਫੀ ਲੋਕ ਆਉਂਦੇ ਨੇ ਜਿਹੜੇ ਵੈਸੇ ਬਿਨਾਂ ਗੱਲ ਤੋਂ ਖੜ੍ਹ ਜਾਂਦੇ ਨੇ ਜਾਂ ਵਿਚਾਲੇ ਟ੍ਰੈਫਿਕ ਜਾਮ ਕਰ ਦਿੰਦੇ ਨੇ ਅ, ਆਪਣੇ ਵਹੀਕਲ ਵਗੈਰਾ ਖੜ੍ਹੇ ਕਰਕੇ, ਉਹਦੇ ਵਾਸਤੇ ਅਸੀਂ ਇੱਥੇ ਕਰਮਚਾਰੀ ਲਾ ਦਿਆਂਗੇ। ਤੇ ਬਾਕੀ ਇਹਨਾਂ ਨੂੰ ਜਦੋਂ ਵੀ ਲੋੜ ਹੈ, ਇਹਨਾਂ ਨੂੰ ਫੋਨ ਨੰਬਰ ਮੈਂ ਆਪਣਾ ਦੇਤਾ ਵੀ ਜਦੋਂ ਵੀ ਜ਼ਰੂਰਤ ਹੈ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਪੈਂਦੀ ਹੈ ਤਾਂ ਇਹ ਮੇਰੇ ਨਾਲ ਸੰਪਰਕ ਕਰ ਸਕਦੇ ਆ ਤੇ ਮੈਂ ਇਹਨਾਂ ਕੋਲ ਆਵਾਂਗਾ। ਵੈਸੇ ਮੈਂ ਗੇੜੇ ਹਰ ਪਾਸੇ ਮਾਰ ਰਹੇ ਹਾਂ ਅਸੀਂ ਆਪਣੇ ਤੌਰ ਤੇ, ਸਾਡਾ ਡਿਊਟੀ ਅਫਸਰ ਅਲੱਗ ਆ ਰਿਹਾ ਵੀ ਦਿਨ ਦੇ ਵਿੱਚ ਤੇ ਰਾਤ ਨੂੰ ਵੀ ਚੈੱਕ ਕਰਕੇ ਜਾਂਦੇ ਹਾਂ। ਰਾਤ ਵੀ ਮੈਂ ਕਰੀਬ ਗਿਆਰਾਂ, ਸਾਢੇ ਦਸ, ਗਿਆਰਾਂ ਵਜੇ ਤੱਕ ਚੈੱਕ ਕਰਦਾ ਰਿਹਾ ਇਹਨਾਂ ਨੂੰ ਔਰ ਡੇਲੀ ਇੱਥੇ ਜਾਂਦਾ ਚੈੱਕ ਕਰਕੇ, ਤਾਂ ਕਿ ਕੋਈ ਪ੍ਰੋਬਲਮ ਆਵੇ ਤਾਂ ਅਸੀਂ ਇਹਨਾਂ ਨੂੰ ਅ, ਸੰਪਰਕ ਕਰਕੇ ਨਿਬੇੜ ਸਕੀਏ।
ਜਿਹੜੇ ਲੋਕ ਇੱਥੇ ਸੈਲਫੀਆਂ ਲੈਣ ਆਉਂਦੇ ਆ ਜਾਂ ਇੱਥੇ ਨਾਲੀ ਦਾ ਇੱਕ ਮਨੋਰੰਜਨ ਦਾ ਸਾਧਨ ਕਰਕੇ ਆਉਂਦੇ ਜੀ, ਉਹਨਾਂ ਨੂੰ ਕੀ ਮੈਸੇਜ ਹੈ?
ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਕਿ ਤੁਸੀਂ ਇਹਦੇ ਬਜਾਏ ਜੇ ਤੁਹਾਨੂੰ ਕੋਈ ਇੱਦਾਂ ਲੱਗਦਾ ਵੀ ਇੱਥੇ ਇਹਨਾਂ ਨਾਲ ਵੈਸੇ ਮਦਦ ਕਰ ਦੇਣ, ਜਿਵੇਂ ਹੁਣ ਇਹ ਕਾਫੀ ਮਿੱਟੀ ਵਗੈਰਾ ਕਰ ਰਹੇ, ਕਿਰਾਏ ਲਾ ਰਹੇ ਆ, ਇਹਨਾਂ ਨਾਲ ਲਾ ਕੇ ਕਰ ਲੈਣ। ਜੇ ਇਹਨਾਂ ਨੂੰ ਉਹ ਜ਼ਿਆਦਾ ਹੋਏਗਾ ਤੇ ਸੈਲਫੀਆਂ ਉੱਥੇ ਵਧੀਆ ਬਣਾ ਲੈਣਗੇ, ਉਹਨਾਂ ਦੀ ਵਧੀਆ ਸੈਲਫੀਆਂ ਬਣਨਗੀਆਂ। ਤੇ ਮੈਂ ਉਹਨਾਂ ਨੂੰ ਇਹੀ ਮੈਸੇਜ ਦਊਂਗਾ ਕਿ ਇਹ ਨਾ ਕੰਮ ਕਰਨ ਤਾਂ ਚੰਗੀ ਗੱਲ ਹੈ।
ਪਹਿਲਾਂ ਤੁਹਾਡਾ ਧੰਨਵਾਦ ਮੀਡੀਆ ਦਾ ਜੀ। ਨਾਲੀ ਨੇ ਇੱਕੋ ਹੀ ਪਹਿਲਾਂ ਡਰਾਤਾ ਸੀ, ਇੱਕੀ ਚਾਲ ਹੋ ਗਿਆ ਸੀ, ਫਿਰ ਮਾਲਕ ਦੀ ਕਿਰਪਾ ਨਾਲ ਸਤਾਰਾਂ, ਸਤਾਰਾਂ ਤੋਂ ਅਠਾਰਾਂ, ਅਠਾਰਾਂ ਹੋਈ ਹੈ ਔਰ ਬੰਨਾਂ ਤੇ ਮਿੱਟੀ ਕਾਫੀ ਪੈ ਗਈ ਪ੍ਰਸ਼ਾਸਨ ਵੱਲੋਂ ਸਾਰੇ ਨਗਰ ਦੇ ਸਹਿਯੋਗ ਨਾਲ। ਹੁਣ ਆਪਣੇ ਬਰਸਾਤ ਨਾਲ ਘੱਗੇ ਜੇ ਪੈ ਗਏ। ਆਹ ਸ਼ਾਮ ਨੂੰ ਅੱਜ ਛੇ ਵਜੇ ਸਰੋਲ ਸਾਹਿਬ ਤੇ ਮੀਟਿੰਗ ਹੈ ਸਾਰੇ ਅ, ਨਗਰ ਦੀ ਜੀ, ਸਰਵ ਸਾਂਝੀ ਮੀਟਿੰਗ ਹੈ ਇਸ ਮਾਮਲੇ ਤੇ, ਭਾਵੇਂ ਕੋਈ ਤੇਲ ਦਾ ਮਾਮਲਾ ਹੋਵੇ, ਭਾਵੇਂ ਕੋਈ ਟਰੈਕਟਰ ਦਾ ਹੋਵੇ। ਔਰ ਇਸ ਪਾਣੀ ਦੇ ਤਹਿਤ ਸਾਰਾ ਪ੍ਰਸ਼ਾਸਨ ਬਹੁਤ ਸਹਿਯੋਗ ਦੇ ਰਿਹਾ ਹੈ।
ਪਿੱਛੋਂ ਜਿਹੜੀ ਪ੍ਰਸ਼ਾਸਨ ਵੱਲੋਂ ਆਵਾਜ਼ ਆ ਰਹੀ ਹੈ ਵੀ ਪਾਣੀ ਵੱਧ ਕੇ ਆ ਰਿਹਾ, ਉਹਦੇ ਬਾਰੇ ਕੋਈ ਹੈ ਜਾਣਕਾਰੀ ਜਾਂ ਕੀ ਕਹਿਣਾ ਚਾਹੋਗੇ?
ਪਹਿਲਾਂ ਬੜੀ- ਅ, ਇੰਨੀਆਂ ਵੱਡੀਆਂ ਅਫਵਾਹਾਂ ਸੀ, ਉਸ ਤੋਂ ਕੁਝ ਅਬ ਰਾਹਤ ਮਿਲੀ ਹੈ, ਕਿਉਂਕਿ ਪਿੱਛੇ ਜੋ ਪਾਣੀ ਸੀ ਬਹੁਤ ਜ਼ਿਆਦਾ ਕਹਿੰਦੇ ਸੀ, ਉਹ ਹੁਣ ਪਾਣੀ ਕੁਝ ਘੱਟ ਹੈ, ਇਸ ਲਈ ਰਾਹਤ ਵਾਲੀ ਖੁਸ਼ੀ ਦੀ ਗੱਲ ਹੈ।